ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪਜੀ ਸਾਹਿਬ ਦੀ ਸੰਥਿਆ ਦੇ ਵਿੱਚ ਅਸੀਂ ਪਹਿਲਾਂ ਚਾਰ ਪੌੜੀਆਂ ਤੱਕ ਸੰਥਿਆ ਜੋ ਹੈ ਆਪਾਂ ਕਰ ਚੁੱਕੇ ਹਾਂ। ਉਸ ਤੋਂ ਅੱਗੇ ਜੋ ਹੈ ਅੱਜ ਆਪਾਂ ਇਹ ਸੰਥਿਆ ਜੋ ਹੈ ਵਿਚਾਰ ਕਰਾਂਗੇ। ਸੋ ਪੰਜਵੀਂ ਪੌੜੀ ਆਪਾਂ ਸ਼ੁਰੂ ਕਰਨ ਲੱਗੇ ਹਾਂ। ਥਾਪਿਆ ਨ ਜਾਏ ਕੀਤਾ ਨ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ, ਗੁਰ ਪਾਰਵਤੀ ਮਾਈ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨ ਜਾਈ। ਗੁਰਾ ਇਕ ਦੇਹ ਬੁਝਾਈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਤੋ ਗੁਰੂ ਪਿਆਰਿਓ, ਇਸ ਪੌੜੀ ਦੇ ਵਿੱਚ ਦੋ ਜਗ੍ਹਾ 'ਤੇ ਹੀ ਮੈਂ ਸਮਝਦਾ ਕਿ ਗਲਤੀ ਦੇ ਚਾਂਸ ਹੁੰਦੇ ਨੇ। ਇੱਕ ਤਾਂ ਆਪੇ ਆਪ ਨਿਰੰਜਨ ਸੋਏ। ਜਦੋਂ ਅਸੀਂ ਨਿਰੰਜਨ ਪੜ੍ਹਨਾ ਹੁੰਦਾ ਨਾ, ਤਾਂ ਕਈ ਵਾਰੀ ਅਸੀਂ ਇਸ ਤਰ੍ਹਾਂ ਪੜ੍ਹਦੇ ਹਾਂ ਜਿਵੇਂ ਨਰ ਇੰਜਣ, ਨਰਿੰਜਨ, ਨਰਿੰਜਨ। ਅਸੀਂ ਨੰਨੇ ਨੂੰ ਸਿਹਾਰੀ ਦੀ ਬਜਾਏ ਰਾਰੇ ਨੂੰ ਸਿਹਾਰੀ ਲਗਾ ਦਿੰਦੇ ਹਾਂ। ਖਾਸ ਧਿਆਨ ਦੇਣ ਯੋਗ ਇਹ ਗੱਲ ਹੈ, ਨਿਰੰਜਨ ਪੜ੍ਹਨਾ, ਨਰਿੰਜਨ ਨਹੀਂ ਪੜ੍ਹਨਾ। ਅਤੇ ਦੂਸਰਾ, ਜਦੋਂ ਅਸੀਂ ਅਗਲੀ ਲਾਈਨ ਆ ਜਿਹੜੀ, ਨਾਨਕ ਗਾਵੀਐ ਗੁਣੀ ਨਿਧਾਨ, ਗਾਵੀਐ ਸੁਣੀਐ ਮਨ ਰਖੀਐ ਭਾਵ, ਇਹਦੇ ਵਿੱਚ ਦੁਲਾਵਾਂ ਦਾ ਵਿਸ਼ੇਸ਼ ਧਿਆਨ ਰੱਖਣਾ। ਆਮ ਤੌਰ 'ਤੇ ਅਸੀਂ ਫਿਰ ਇਸੇ 'ਚ ਗਲਤੀ ਕਰਦੇ ਹਾਂ, ਗਾਵੀਏ ਸੁਣੀਏ ਮਨ ਰੱਖੀਏ ਭਾਉ, ਇਸ ਤਰ੍ਹਾਂ ਪੜ੍ਹ ਜਾਂਦੇ ਹਾਂ। ਤੋ ਇੱਕ ਤਾਂ ਦੁਲਾਵਾਂ ਦਾ ਧਿਆਨ ਰੱਖਣਾ, ਇੱਕ ਜਿਹੜਾ ਭਾਉ ਪੜ੍ਹਨਾ ਇਹਨੂੰ ਕੰਨਾ ਜ਼ਰੂਰ ਨਾਲ ਲਗਾਉਣਾ। ਕੰਨੇ ਤੋਂ ਖਾਲੀ ਇੱਦਾਂ ਨਹੀਂ ਪੜ੍ਹਨਾ ਕਿ ਭਾਉ, ਉਹ ਫਿਰ ਗਲਤ ਹੋ ਜਾਂਦਾ। ਗਾਵੀਐ ਸੁਣੀਐ ਮਨ ਰਖੀਐ ਭਾਉ, ਇਸ ਤਰ੍ਹਾਂ ਮਤਲਬ ਪੜ੍ਹਨਾ।